ਦੇਸ਼ ਦੇ ਵਿੱਚ ਇਸ ਵੇਲੇ ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਹੈ। ਦੱਸਦੇ ਕਿ ਮੌਨਸੂਨ ਇਸ ਵੇਲੇ ਆਪਣੇ ਪੀਕ ਲੈਵਲ ਤੇ ਪਹੁੰਚ ਚੁੱਕਾ, ਤਾਂ ਦੱਸਦੇ ਕਿ ਤੇਜ਼ ਬਾਰਿਸ਼ ਦੇ ਕਰਕੇ ਲੈਂਡ ਸਲਾਈਡ ਹੋ ਗਿਆ। ਇਹ ਘਟਨਾ ਇੰਨੀ ਭਿਆਨਕ ਸੀ ਕਿ 84 ਤੋਂ ਵੱਧ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ, 400 ਤੋਂ ਵੱਧ ਲੋਕ ਲਾਪਤਾ ਹੋ ਚੁੱਕੇ ਨੇ, 4 ਪਿੰਡ ਤੱਕ ਵਹਿ ਗਏ ਨੇ। ਇੰਨੀ ਇਹ ਭਿਆਨਕ ਘਟਨਾ ਵਾਪਰੀ ਹੈ। ਤਾਂ ਦੱਸਦੀ ਕਿ ਕੇਰਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਵਾਇਨਾਡ, ਕੇਰਲਾ ਦੇ ਵਾਇਨਾਡ ਦੇ ਵਿੱਚ ਇਹ ਲੈਂਡਸਲਾਈਡ ਹੋਇਆ, ਧਰਤੀ ਖਿਸਕਣ ਦੇ ਕਰਕੇ ਅਜਿਹੀ ਮੰਦਭਾਗੀ ਘਟਨਾ ਵਾਪਰੀ ਹੈ। ਦੱਸਦੇ ਕਿ 4 ਘੰਟਿਆਂ ਦੇ ਵਿੱਚ 3 ਢਿੱਗਾਂ ਡਿੱਗੀਆਂ ਨੇ, ਜਿਸ ਦੀ ਲਪੇਟ ਦੇ ਵਿੱਚ 400 ਲੋਕ ਆ ਚੁੱਕੇ ਨੇ ਜੋ ਲਾਪਤਾ ਹੋਏ ਪਏ ਨੇ। ਤਾਂ 84 ਲੋਕਾਂ ਦੀ ਇਹਨਾਂ ਹਾਦਸਿਆਂ ਦੇ ਦੌਰਾਨ ਮੌਤ ਹੋ ਚੁੱਕੀ ਹੈ, 4 ਪਿੰਡ ਬੁਰੀ ਤਰ੍ਹਾਂ ਦੇ ਨਾਲ ਵਹਿ ਚੁੱਕੇ ਨੇ। ਦੱਸਦੇ ਕਿ ਕੇਰਲਾ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ, ਤਾਂ 2 ਦਿਨਾਂ ਦਾ ਸਰਕਾਰੀ ਸੋਗ ਇਸ ਵੇਲੇ ਕੇਰਲਾ ਦੇ ਵਿੱਚ ਰੱਖਿਆ ਗਿਆ। ਕੇਰਲਾ ਦੇ ਵਾਇਨਾਡ ਦੇ ਵਿੱਚ ਤੇਜ਼ ਬਾਰਿਸ਼ ਦੀ ਵਜ੍ਹਾ ਦੇ ਨਾਲ ਦੇਰ ਰਾਤ 4 ਵੱਖ-ਵੱਖ ਥਾਵਾਂ ਤੇ ਲੈਂਡਸਲਾਈਡ ਹੋਈ ਹੈ। ਰਾਤ 2 ਵਜੇ ਤੋਂ ਸਵੇਰੇ 6 ਵਜੇ ਦੇ ਵਿਚਾਲੇ ਹੋਈ ਲੈਂਡਸਲਾਈਡ ਦੇ ਵਿੱਚ 4 ਪਿੰਡ ਵਹਿ ਗਏ ਨੇ। ਤਾਂ ਦੱਸ ਦਈਏ ਕਿ ਮੁੰਡਕਈ, ਚੂਰਲਮਾਲਾ, ਅਟਾਮਾਲਾ ਤੇ ਨੂਲਪੂਜਾ ਦੇ ਵਿੱਚ ਘਰ, ਪੁਲ ਤੇ ਸੜਕਾਂ ਤੇ ਗੱਡੀਆਂ ਵੀ ਵਹਿ ਗਈਆਂ ਨੇ। ਹੁਣ ਤੱਕ ਜੋ ਅਪਡੇਟ ਹੈ ਉਸ ਦੇ ਮੁਤਾਬਕ 93 ਲੋਕਾਂ ਦੀ ਮੌਤ ਹੋ ਚੁੱਕੀ ਹੈ, 116 ਹਸਪਤਾਲਾਂ ਦੇ ਵਿੱਚ ਨੇ, ਜਦਕਿ 400 ਤੋਂ ਜ਼ਿਆਦਾ ਲੋਕ ਲਾਪਤਾ ਹੋ ਗਏ ਨੇ। ਇਹ ਘਟਨਾ ਦੇਰ ਰਾਤ 2 ਵਜੇ ਦੀ ਹੈ। ਰੈਸਕਿਊ ਦੇ ਲਈ SDRF ਅਤੇ NDRF ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਨੇ। ਕੰਨੂਰ ਤੋਂ ਆਰਮੀ ਦੇ 225 ਜਵਾਨਾਂ ਨੂੰ ਵਾਇਨਾਡ ਦੇ ਲਈ ਰਵਾਨਾ ਕੀਤਾ ਗਿਆ। ਏਅਰਫੋਰਸ ਦੇ 2 ਹੈਲੀਕਾਪਟਰ ਵੀ ਰੈਸਕਿਊ ਦੇ ਲਈ ਭੇਜੇ ਗਏ ਨੇ, ਪਰ ਬਾਰਿਸ਼ ਦੇ ਚੱਲਦੇ ਉਹਨਾਂ ਨੂੰ ਕੋਝੀਕੋਡ ਵਾਪਸ ਲੌਟਣਾ ਪੈ ਗਿਆ। ਸੈਨਾ ਦੀ ਸਪੈਸ਼ਲ ਡੌਗ ਯੂਨਿਟ ਦੀ ਟ੍ਰੇਨਡ ਡੌਗਸ, ਜਿਨ੍ਹਾਂ ਦੇ ਵਿੱਚ ਬੈਲਜੀਅਨ ਮੈਲੀਨੋਇਸ, ਲੈਬਰਾਡੋਰ ਅਤੇ ਜਰਮਨ ਸ਼ੈਫਰਡ ਵਰਗੀਆਂ ਨਸਲਾਂ ਸ਼ਾਮਲ ਨੇ, ਵਾਇਨਾਡ ਦੇ ਵਿੱਚ ਜੋ ਲੈਂਡਸਲਾਈਡ ਹੋਈ ਹੈ ਉਸ ਤੋਂ ਪ੍ਰਭਾਵਿਤ ਮੇਪਾੜੀ ਦੇ ਲਈ ਰਵਾਨਾ ਕੀਤੇ ਗਏ ਨੇ। ਇੱਧਰ ਕੇਰਲ ਸਰਕਾਰ ਨੇ ਇਸ ਹਾਦਸੇ ਤੋਂ ਬਾਅਦ ਪੂਰੇ ਸੂਬੇ ਦੇ ਵਿੱਚ 2 ਦਿਨ ਦੇ ਸਰਕਾਰੀ ਸੋਗ ਦਾ ਐਲਾਨ ਕੀਤਾ। ਦੱਸ ਦਈਏ ਕਿ 5 ਸਾਲ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਲੈਂਡਸਲਾਈਡ ਦੀ ਘਟਨਾ ਹੋਈ ਸੀ, ਉਸ ਵੇਲੇ ਵੀ 17 ਲੋਕਾਂ ਦੀ ਮੌਤ ਹੋਈ ਸੀ। 4 ਪਿੰਡ ਜੋ ਨੇ ਮੁੰਡਕਈ, ਚੂਰਲਮਾਲਾ, ਅਟਾਮਾਲਾ ਤੇ ਨੂਲਪੂਜਾ ਦੇ ਵਿੱਚ ਹੀ ਲੈਂਡਸਲਾਈਡ ਹੋਈ ਸੀ। 5 ਸਾਲ ਪਹਿਲੇ ਯਾਨੀ 2019 ਦੇ ਵਿੱਚ ਵੀ ਬਾਰਿਸ਼ ਦੀ ਵਜ੍ਹਾ ਦੇ ਨਾਲ ਹੀ ਇਹਨਾਂ ਪਿੰਡਾਂ ਦੇ ਵਿੱਚ ਅਜਿਹੀ ਘਟਨਾ ਵਾਪਰੀ ਸੀ, ਤਾਂ 17 ਲੋਕਾਂ ਦੀ ਮੌਤ ਹੋਈ ਸੀ। 5 ਲੋਕਾਂ ਦਾ ਅੱਜ ਤੱਕ ਵੀ ਪਤਾ ਨਹੀਂ ਚੱਲ ਸਕਿਆ, ਤਾਂ 52 ਘਰ ਉਦੋਂ ਤਬਾਹ ਹੋ ਗਏ ਸੀ।
ਦੱਸ ਦਈਏ ਕਿ ਮੁੰਡਕਈ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਇੱਥੇ 250 ਲੋਕ ਫਸੇ ਹੋਏ ਨੇ। ਚੂਰਲਮਾਲਾ ਪਿੰਡ ਤੋਂ 2 ਵਿਦੇਸ਼ੀ ਨਾਗਰਿਕਾਂ ਨੂੰ ਬਚਾ ਲਿਆ ਗਿਆ ਤੇ ਬਾਕੀ ਇੱਥੇ ਵੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ। ਤਾਂ ਦੱਸ ਦਈਏ ਕਿ ਵਾਇਨਾਡ ਦੇ ਵਿੱਚ ਅੱਜ ਵੀ ਭਾਰੀ ਬਾਰਿਸ਼ ਹੋ ਰਹੀ ਹੈ, ਤਾਂ ਅਨੁਮਾਨ ਵੀ ਲਗਾਇਆ ਜਾ ਰਿਹਾ ਹੈ ਕਿ ਕੋਝੀਕੋਡ, ਮਲਪੁਰਮ ਤੇ ਕਾਸਰਗੋਡ ਦੇ ਵਿੱਚ ਰੈੱਡ ਅਲਰਟ ਹੈ, ਜਿਸ ਦੇ ਕਰਕੇ ਭਾਰੀ ਬਾਰਿਸ਼ ਹੋ ਸਕਦੀ ਹੈ। ਯਾਨੀ ਅੱਜ ਵੀ ਭਾਰੀ ਬਾਰਿਸ਼ ਦੀ ਪੂਰੀ ਪੂਰੀ ਸੰਭਾਵਨਾ ਹੈ। ਇਸ ਦੀ ਵਜ੍ਹਾ ਤੋਂ ਰੈਸਕਿਊ ਆਪਰੇਸ਼ਨ ਦੇ ਵਿੱਚ ਦਿੱਕਤ ਆ ਸਕਦੀ ਹੈ। ਤਾਂ ਦੱਸ ਦਈਏ ਕਿ ਹੁਣ ਤੱਕ ਕਾਫੀ ਲੋਕ ਜੋ ਨੇ ਰੈਸਕਿਊ ਕਰ ਲਏ ਗਏ ਨੇ, ਪਰ 400 ਤੋਂ ਵੱਧ ਲੋਕ ਹਲੇ ਵੀ ਲਾਪਤਾ ਨੇ। ਪਹਿਲਾ ਅੰਕੜਾ 84 ਤੋਂ ਵੱਧ ਮੌਤਾਂ ਦਾ ਸੀ, ਤਾਂ ਹੁਣ ਇਹ ਅੰਕੜਾ ਵੱਧ ਚੁੱਕਾ, ਹੁਣ ਇਹ ਅੰਕੜਾ ਕਾਫੀ ਜ਼ਿਆਦਾ ਅੱਗੇ ਹੋ ਗਿਆ, ਤਾਂ 93 ਲੋਕਾਂ ਦੀ ਮੌਤ ਦੀ ਗੱਲ ਕੀਤੀ ਜਾ ਰਹੀ ਹੈ।